ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਬਠਿੰਡਾ ਡਿਪਟੀ ਕਮਿਸ਼ਨਰ ਅਤੇ ਹੋਰ ਰਾਜਨੀਤਿਕ ਪਾਰਟੀਆਂ ਵੱਲੋਂ ਇੱਕ ਸਾਂਝੀ ਮੀਟਿੰਗ ਕੀਤੀ ਗਈ ਆ। ਬਠਿੰਡਾ ਦਾ ਬੱਸ ਸਟੈਂਡ ਦਾ ਮੁੱਦਾ ਹੁਣ ਫੇਰ ਗਰਮਾ ਗਿਆ। ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਨਾਲ ਰਾਜਨੀਤਿਕ ਲੀਡਰਾਂ, ਚਾਹੇ ਸਰੂਪ ਚੰਦ ਸਿੰਗਲਾ ਹੋਵੇ, ਜਗਰੂਪ ਸਿੰਘ ਐਮਐਲਏ ਅਤੇ ਹੋਰ ਕਾਂਗਰਸ ਦੇ ਵੱਖ-ਵੱਖ, ਤੇ ਜੋ ਉੱਥੇ ਹੀ ਟਰਾਂਸਪੋਰਟਰਾਂ ਨਾਲ ਵੀ ਮੀਟਿੰਗ ਕੀਤੀ ਗਈ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ ਇਹ ਗੱਲ ਕਹਿਣਾ ਕਿ ਬੱਸ ਸਟੈਂਡ ਦਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਮਾਮਲਾ ਲਟਕਿਆ ਹੋਇਆ ਸੀ, ਉਸ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ। ਐਮਐਲਏ ਜਗਰੂਪ ਸਿੰਘ ਨੇ ਵੀ ਕਿਹਾ ਕਿ ਜਿਹੜੀ ਸ਼ਹਿਰ ਵਿੱਚ ਚਾਰ ਜਗ੍ਹਾਵਾਂ ਜਿਹੜੀਆਂ ਮੁਕੱਰਰ ਕੀਤੀਆਂ ਗਈਆਂ, ਉੱਥੇ ਆਉਣ ਵਾਲੇ ਸਮੇਂ 'ਚ ਬੱਸ ਸਟੈਂਡ ਬਣਾਇਆ ਜਾਵੇਗਾ, ਕਿਉਂਕਿ ਸ਼ਹਿਰ ਵਿੱਚ ਜਿਹੜਾ ਟ੍ਰੈਫਿਕ ਆ ਉਹ ਬਹੁਤ ਜ਼ਿਆਦਾ। ਜਿਸ ਤੋਂ ਬਾਅਦ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਮੀਟਿੰਗ ਕੀਤੀ ਗਈ ਆ। ਮੀਟਿੰਗ ਰਾਜਨੀਤਿਕ ਲੀਡਰਾਂ ਨਾਲ ਕੀਤੀ ਗਈ ਆ, ਉੱਥੇ ਟਰਾਂਸਪੋਰਟਰ ਵੀ ਪਹੁੰਚੇ ਸੀ। ਹਾਲਾਂਕਿ ਟਰਾਂਸਪੋਰਟਰਾਂ ਨੇ ਇਤਰਾਜ਼ ਜਤਾਇਆ ਕਿ ਜਿਹੜਾ ਸ਼ਹਿਰ ਦੇ ਵਿੱਚ ਟ੍ਰੈਫਿਕ ਆ ਉਹ ਸਿਰਫ ਇਕੱਲਾ ਬੱਸਾਂ ਨਾਲ ਹੀ ਨਹੀਂ, ਜਿਹੜੀ ਬਾਕੀ ਵੀ ਟ੍ਰੈਫਿਕ ਵਹੀਕਲ ਆ ਉਹਨਾਂ ਨਾਲ ਵੀ ਜਿਹੜਾ ਟ੍ਰੈਫਿਕ ਉਹ ਰੁਕਿਆ ਹੋਇਆ। ਪਰ ਜਿਸ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਸ਼ਹਿਰ ਦੇ ਵੱਖ-ਵੱਖ ਰਾਜਨੀਤਿਕ ਅਤੇ ਮੌਜੂਦਾ ਸੱਤਾਧਾਰੀ ਐਮਐਲਏ ਜੇ ਕਿਹਾ ਜਾਵੇ ਉੱਥੇ ਮੌਜੂਦ ਸੀ। ਉਹਨਾਂ ਨੇ ਵੀ ਇਸ ਗੱਲ ਨੂੰ ਲੈ ਕੇ ਕਿਹਾ ਕਿ ਜਿਹੜਾ ਬੱਸ ਸਟੈਂਡ ਆ ਉਹ ਬਾਹਰ ਜਾਣ ਦੀ ਜਿਹੜੀ ਪ੍ਰਕਿਰਿਆ ਚਲਾ ਦਿੱਤੀ ਗਈ ਆ। ਆਉਣ ਵਾਲੇ ਸਮੇਂ 'ਚ ਬੱਸ ਸਟੈਂਡ ਕਿੱਥੇ ਜਾਂਦਾ ਹੈ ਜਾਂ ਕਿੱਥੇ ਬਣਦਾ ਹੈ, ਕਿਉਂਕਿ ਸ਼ਹਿਰ ਵਿੱਚ ਚਾਰ ਜਿਹੜੀਆਂ ਜਗ੍ਹਾ ਮੁਕੱਰਰ ਕੀਤੀਆਂ ਗਈਆਂ ਨੇ ਜਿੱਥੇ ਬੱਸ ਸਟੈਂਡ ਬਣਾਇਆ ਜਾਵੇਗਾ। ਸਰਕਾਰ ਨੂੰ ਪ੍ਰਪੋਜ਼ਲ ਬਣਾ ਕੇ ਭੇਜੀ ਜਾਵੇਗੀ ਤੇ ਉਸ ਕਿਹੜੀ ਜਗ੍ਹਾ ਫਾਈਨਲ ਹੁੰਦੀ ਹੈ ਉਸ ਤੋਂ ਬਾਅਦ ਫੈਸਲਾ ਆਵੇਗਾ। ਪਰ ਨਰਪਿੰਦਰ ਸਿੰਘ ਜਲਾਲ ਜਿਹੜੇ ਟਰਾਂਸਪੋਰਟਰ ਨੇ, ਉਹਨਾਂ ਨੇ ਇਤਰਾਜ਼ ਜਤਾਇਆ ਕਿ ਜਿਹੜਾ ਬੱਸ ਸਟੈਂਡ ਬਾਹਰ ਜਾਣਾ ਨਹੀਂ ਚਾਹੀਦਾ, ਕਿਉਂਕਿ ਇਕੱਲਾ ਟ੍ਰੈਫਿਕ ਬੱਸਾਂ ਨਾਲ ਹੀ ਨਹੀਂ ਹੁੰਦਾ, ਹੋਰ ਵੀ ਬਹੁਤ ਸਾਰੇ ਵਹੀਕਲ ਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਪੁਲ ਆਈਟੀਆਈ ਚੌਂਕ ਤੋਂ ਲੈ ਕੇ ਜਿਹੜਾ ਥਰਮਲ ਤੱਕ ਜੇ ਪੁਲ ਚੜਾਇਆ ਜਾਵੇ ਤਾਂ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਸਕਦੀ ਹੈ ਤੇ ਬਾਕੀ ਕਾਰੋਬਾਰ ਵੀ ਇਹ ਬੱਸ ਸਟੈਂਡ ਬਾਹਰ ਜਾਣ ਨਾਲ ਪ੍ਰਭਾਵਿਤ ਹੋਵੇਗੇ। ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਔਰ ਦੂਜਾ ਬੱਸ ਸਟੈਂਡ ਦਾ ਮਸਲਾ ਆਇਆ। ਬੱਸ ਸਟੈਂਡ ਦੇ ਵਿੱਚ ਵੀ ਪੂਰੀ ਡਿਸਕਸ਼ਨ ਦੇ ਨਾਲ ਜਿਹੜਾ ਫਾਈਨਲ ਕੀਤਾ ਗਿਆ ਜਿਹੜੀਆਂ ਚਾਰੇ ਸਾਈਟਾਂ ਦੇ ਵਿੱਚੋਂ, ਔਰ ਉਹ ਜਿਹੜਾ ਫਾਈਨਲ ਕੀਤਾ ਗਿਆ ਉਹਦੀ ਪ੍ਰੋਸੀਡਿੰਗ ਡੀ ਸਾਹਿਬ ਬਣਾਉਣਗੇ, ਉਹ ਤੁਹਾਡੇ ਨਾਲ ਡਿਸਕਸ ਕਰਨਗੇ। ਔਰ ਉਸ ਦੀ ਜਿਹੜੀ ਸਾਡੇ ਸਾਰੇ ਹਾਊਸ ਦੀ ਕੰਸੈਂਸਸ ਹੈ, ਜੋ ਸਾਰੇ ਹਾਊਸ ਨੇ ਫੈਸਲਾ ਕੀਤਾ, ਉਹ ਸਰਕਾਰ ਨੂੰ ਭੇਜ ਦਿੱਤਾ ਜਾਊਗਾ।
ਹਾਂ, ਬੱਸ ਸਟੈਂਡ ਦੀ ਵੀ ਗੱਲ ਹੋਈ ਹੈ। ਤਿੰਨ ਚਾਰ ਥਾਵਾਂ 'ਤੇ ਉਹਨਾਂ ਨੇ ਸਾਡੀ ਰਾਏ ਮੰਗੀ ਹੈ। ਅਸੀਂ ਇਹੀ ਰਾਏ ਦਿੱਤੀ ਹੈ ਕਿ ਜਿੱਥੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਚੰਗਾ ਲੱਗਦਾ ਹੈ, ਬੱਸ ਸਟੈਂਡ ਦੀ ਬਾਹਰ ਜ਼ਰੂਰਤ ਹੈ, ਪੁਰਾਣਾ ਬੱਸ ਸਟੈਂਡ ਹੈ ਜਿਹੜਾ ਇਹ ਵੀ ਰਹਿਣਾ ਚਾਹੀਦਾ ਔਰ ਨਵਾਂ ਬੱਸ ਸਟੈਂਡ ਬਣਨਾ ਚਾਹੀਦਾ, ਔਰ ਜਿੱਥੇ ਵੀ ਕੋਈ ਅਵੇਲੇਬਲ ਥਾਂ ਹੁੰਦੀ ਹੈ ਬਣਾਵੇ, ਸਾਨੂੰ ਅਸੀਂ ਉਹਦੇ ਵਿੱਚ ਵੀ ਸਹਿਯੋਗ ਕਰਾਂਗੇ। ਉਹ ਜਿਹੜਾ ਸਾਰਾ ਜਿਹੜਾ ਇਹਨਾਂ ਨੇ ਫਾਈਨਲ ਕਰਨਾ ਉਹ ਡੀ ਸਾਹਿਬ ਦੱਸਣਗੇ, ਮੈਨੂੰ ਨਹੀਂ ਇਹਦੇ ਸਹੀ ਨਹੀਂ ਇਹਦੇ ਬਾਰੇ, ਕਿਉਂਕਿ ਉਹਨਾਂ ਨੇ ਸਾਨੂੰ ਸੁਝਾਅ ਪੁੱਛਿਆ, ਅਸੀਂ ਆਪਦੇ ਸੁਝਾਅ ਦੇ ਦਿੱਤੇ।
ਅ, ਡਿਪਟੀ ਕਮਿਸ਼ਨਰ ਬਠਿੰਡਾ ਨੇ ਮੀਟਿੰਗ ਰੱਖੀ ਸੀ। ਦੋ ਮੁੱਦੇ ਸੀ। ਇੱਕ ਤਾਂ ਧੋਬੀਆਣਾ ਬਸਤੀ 'ਚ ਲੋਕਾਂ ਨੂੰ ਜਿਹੜੇ ਝੁੱਗੀ ਝੌਂਪੜੀ ਜਾਂ ਕੋਈ ਹੋਰ ਬੈਠੇ ਹੈ, ਉਹਨਾਂ ਨੂੰ ਮਕਾਨ ਬਣਾ ਕੇ ਦੇਣ ਦੀ, ਇੱਕ ਬਠਿੰਡੇ ਦੇ ਬੱਸ ਸਟੈਂਡ ਬਾਰੇ। ਇਹ ਦੋ ਮੀਟਿੰਗਾਂ ਸੀਗੀਆਂ, ਇਸ ਬਾਰੇ ਚਰਚਾ ਹੋਈ ਹੈ। ਉਹਦੇ ਨਾਲ ਨਾਲ ਜਿਹੜੀ ਉਹਨਾਂ ਨੇ ਆਪਦੀ ਪ੍ਰਪੋਜ਼ਲ ਬਣੀਆਂ ਵੀਆਂ ਨੇ, ਉਹ ਸਬਮਿਟ ਕੀਤੀਆਂ, ਦਿਖਾਈਆਂ ਸਾਰਿਆਂ ਨੂੰ, ਸਾਰੇ ਸਾਥੀਆਂ ਨੂੰ ਪਹੁੰਚ ਕੀਤੀ। ਅਤੇ ਜੇਕਰ ਕੋਈ ਵੀ ਵਿਕਾਸ ਬਠਿੰਡੇ ਸ਼ਹਿਰ ਦੇ ਵਿੱਚ ਹੁੰਦਾ ਹੈ ਤਾਂ ਕਾਂਗਰਸ ਪਾਰਟੀ ਉਹਦਾ ਸਮਰਥਨ ਕਰਦੀ ਹੈ, ਬਸ਼ਰਤੇ ਲੋਕਾਂ ਨੂੰ ਉਹਦੀ ਹਰਾਸ਼ਮੈਂਟ ਨਹੀਂ ਹੋਣੀ ਚਾਹੀਦੀ। ਬੱਸ ਸਟੈਂਡ ਦੀਆਂ ਉਹਨਾਂ ਨੇ ਤਿੰਨ ਚਾਰ ਜਗ੍ਹਾ ਦੀਆਂ ਪ੍ਰਪੋਜ਼ਲ ਦਿੱਤੀ ਸੀਗੀ। ਇੱਕ ਤਾਂ ਪੁਰਾਣੀ ਜਿਹੜੀ ਕੈਂਟ ਥਾਣੇ ਕੋਲੇ ਸੀ, ਪਟੇਲ ਨਗਰ ਵਾਲੀ, ਉਹ ਦੱਸੀ ਸੀ। ਇੱਕ ਡੈਰੀ ਡਿਵੈਲਪਮੈਂਟ ਵਾਲੀ ਦੱਸੀ ਸੀ, ਦੋ ਥਰਮਲ ਕੋਲੇ ਦੱਸੀਆਂ ਸੀ ਵੀ ਆਹ ਚਾਰ ਜਗ੍ਹਾ ਦੇਖੀਆਂ ਸੀ, ਇਹਨਾਂ ਚਾਰ ਜਗ੍ਹਾ 'ਚੋਂ ਆਹ ਜਗ੍ਹਾਵਾਂ ਦੇ ਵਿੱਚ ਆਹ ਦਿੱਕਤ ਆ ਰਹੀਆਂ। ਕੋਈ ਇਹਨਾਂ ਨੇ ਟੈਕਨੀਕਲ ਸਰਵੇ ਕਰਾਏ ਸੀਗੇ ਆਪਦੇ, ਉਹਨਾਂ ਮੁਤਾਬਕ ਉਹਨਾਂ ਨੇ ਦੱਸਿਆ ਸੀ ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਣ ਬਾਰੇ ਹੀ। ਨਹੀਂ, I T I ਚੌਂਕ ਦੀ ਕੋਈ ਗੱਲ ਨਹੀਂ ਕੀਤੀ, ਨਾ ਹੀ ਉਹਦੀ ਕੋਈ ਪ੍ਰਪੋਜ਼ਲ ਦੇ ਵਿੱਚ ਜ਼ਿਕਰ ਸੀਗਾ।
ਮੈਂ ਨਰਪਿੰਦਰ ਸਿੰਘ ਜਲਾਲ, ਪ੍ਰਧਾਨ ਪ੍ਰਾਈਵੇਟ ਬੱਸ ਆਪਰੇਟਰ ਯੂਨੀਅਨ, ਜ਼ਿਲ੍ਹਾ ਬਠਿੰਡਾ ਜੀ। ਸਾਡੀ ਬੱਸ ਅੱਡੇ ਦੇ ਇੱਥੋਂ ਸ਼ਿਫਟ ਕਰਨ ਸੰਬੰਧੀ ਸੀਗੀ ਮੀਟਿੰਗ, ਡੀ ਸੀ ਸਾਹਿਬ ਨੇ ਸੱਦੀ ਸੀ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨੁਮਾਇੰਦੇ, ਜਿਵੇਂ ਵਪਾਰ ਮੰਡਲ ਦਾ, ਹੋਟਲ ਐਸੋਸੀਏਸ਼ਨ ਦਾ, ਪੀ ਆਰ ਟੀ ਸੀ ਦੇ, ਪ੍ਰਾਈਵੇਟ ਬੱਸ ਆਪਰੇਟਰਾਂ ਦੇ ਤੌਰ 'ਤੇ ਅਤੇ ਮੁਲਾਜ਼ਮਾਂ ਦੇ ਤੌਰ 'ਤੇ, ਸਾਰੇ ਵਰਗਾਂ ਦੇ ਨੁਮਾਇੰਦੇ ਜਿਹੜੇ ਸੱਦੇ ਗਏ ਸੀਗੇ ਜੀ, ਅਤੇ ਉਸ ਸੰਬੰਧੀ ਮੀਟਿੰਗ ਸੀਗੀ ਜੀ ਅੱਜ। ਫੈਸਲੇ ਸਰ, ਇਹ ਬੱਸ ਅੱਡੇ ਨੂੰ ਸ਼ਿਫਟ ਕਰਨ ਸੰਬੰਧੀ ਫੈਸਲਾ ਜਿਹੜਾ ਸਰਕਾਰ ਦਾ, ਉਹ ਸਾਨੂੰ ਦੱਸਿਆ ਗਿਆ ਗਾ ਵੀ ਲਗਭਗ ਫਾਈਨਲ ਹੈ। ਸਾਡਾ ਉਹਦੇ 'ਤੇ ਬਹੁਤ ਭਾਰੀ ਇਤਰਾਜ਼ ਹੈ ਜੀ, ਕਿਉਂਕਿ ਇਹ ਸਾਰਾ ਕੁਛ ਹੈ ਜਿਹੜਾ ਇਹ ਸਾਡੇ ਜ਼ਿੰਮੇ ਥੋਪਿਆ ਜਾ ਰਿਹਾ ਵੀ ਜਿਹੜੀ ਹੈਗੀ ਆ ਟਰੈਫਿਕ ਦੀ ਸਮੱਸਿਆ, ਉਹ ਬੱਸਾਂ ਕਰਕੇ ਹੈ। ਮੈਂ ਇੱਥੇ ਲਗਭਗ ਤੀਹ ਪੈਂਤੀ ਜਾਣੇ ਸੀਗੇ ਸ਼ਹਿਰ ਦੇ ਮੋ ਮੌਜਜ਼ ਬੰਦੇ, ਅਫਸਰ ਸਾਹਿਬਾਨ ਸੀਗੇ। ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਕੋਈ ਹੱਥ ਖੜ੍ਹਾ ਕਰਕੇ ਕਹਿ ਦਿਓ ਵੀ ਸ਼ਹਿਰ 'ਚ ਬੱਸ ਕਰਕੇ ਸਮੱਸਿਆ। ਐਕਚੁਅਲੀ ਬੱਸ ਕਰਕੇ ਨਹੀਂ, ਟਰੈਫਿਕ ਦੀ ਬੇਨਿਯਮੀ ਕਰਕੇ ਸਮੱਸਿਆ ਹੋ ਰਹੀ ਹੈ ਸਾਰੀ ਦੀ ਸਾਰੀ। ਟਰੈਫਿਕ ਦਾ ਪਾਲਣ ਨਹੀਂ ਹੋ ਰਿਹਾ ਤਾਂ ਸਮੱਸਿਆ ਹੈਗੀ। ਬੱਸ ਅੱਡਾ ਹੈ ਜਿਹੜੇ ਪਟਿਆਲਾ ਸ਼ਹਿਰ ਦਾ ਦੇਖੋ ਬਾਹਰ ਕੱਢਿਆ, ਉਹਦੇ ਨਾਲ ਟਰੈਫਿਕ ਦੀ ਸਮੱਸਿਆ ਵਧੀ ਆ, ਉਹ ਵੀ ਕਿਉਂਕਿ ਪ੍ਰੋਪਰ ਬਾਹਰ ਨਹੀਂ ਹੋਇਆ ਗਾ। ਬਰਨਾਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਸਾਰੇ ਇੱਦੂ ਵੱਡੇ ਸਿਟੀ ਨੇ, ਦਸ ਦਸ ਲੱਖ ਦੀ ਆਬਾਦੀ ਇਹਨਾਂ ਸ਼ਹਿਰਾਂ ਦੀ, ਉੱਥੇ ਵੀ ਬੱਸ ਅੱਡੇ ਅੰਦਰ ਹੈ। ਤੁਸੀਂ ਲੁਧਿਆਣੇ ਆਮ ਹੀ ਜਾਂਦੇ ਹੋਵੋਗੇ, ਉੱਥੇ ਦੇਖਿਆ ਵੀ ਹੁਣ ਫਲਾਈਓਵਰ ਬਣਨ ਨਾਲ ਟਰੈਫਿਕ ਦੀ ਸਮੱਸਿਆ ਨਾ ਤੁਹਾਨੂੰ ਬਾਹਰਲਿਆਂ ਨੂੰ ਮਹਿਸੂਸ ਹੁੰਦੀ ਹੈ, ਨਾ ਸ਼ਹਿਰੀਆਂ ਨੂੰ ਮਹਿਸੂਸ ਹੁੰਦੀ ਹੈ। ਅਸੀਂ ਇਹਨਾਂ ਨੂੰ ਸੁਝਾਅ ਦਿੱਤਾ ਸੀ ਵੀ ਆਪਣਾ ਜਿਹੜਾ ਹੈਗਾ I T I ਚੌਂਕ ਤੋਂ ਲੈ ਕੇ ਅਤੇ ਨਹਿਰ ਤੱਕ ਜਿਹੜਾ ਫਲਾਈਓਵਰ ਬਣ ਜੇ ਤਾਂ ਟਰੈਫਿਕ ਦੀ ਸਮੱਸਿਆ ਲਗਭਗ ਹੈ ਜਿਹੜੀ ਉਹ ਖਤਮ ਹੋ ਜੂ। ਇੱਕ ਰਿੰਗ ਰੋਡ ਚੱਲ ਪਏ, ਜਦੋਂ ਸ਼ਹਿਰ ਦਾ ਆਊਟਰ ਚੱਲ ਗਿਆ ਤਾਂ ਅੰਦਰ ਕੋਈ ਬਾਹਲੀ ਸਮੱਸਿਆ ਰਹਿਣੀ ਨਹੀਂ ਜੀ।
ਬੱਸ ਸਟੈਂਡ ਲਿਜਾਇਆ ਕਿੱਥੇ ਜਾ ਰਿਹਾ ਜੀ?
ਸਰ, ਜਾ ਰਿਹਾ ਮਲੋਟ ਰੋਡ 'ਤੇ ਲੈ ਕੇ ਜਾ ਰਹੇ ਆ ਜੀ ਇਹ। ਬਾਕੀ ਦੇਖੋ ਜੀ, ਹਾਂ, ਥਰਮਲ ਪਲਾਂਟ ਦੇ ਵੀ ਪਰਲੇ ਪਾਸੇ ਜੀ, ਉਸ ਰੋਡ 'ਤੇ ਲੈ ਕੇ ਜਾ ਰਿਹਾ, ਰਿੰਗ ਰੋਡ 'ਤੇ ਸ਼ਾਇਦ।
ਥਰਮਲ ਪਲਾਂਟ ਕੋਲੇ ਜੀ?
ਅਤੇ ਉਹ ਇਹਨਾਂ ਦੀ ਪ੍ਰਪੋਜ਼ਲ ਹੈ। ਅਸੀਂ ਤਾਂ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਸੀ ਵੀ ਜੀ ਉੱਥੇ ਤਾਂ ਸਿਰਫ ਇੱਕ ਸੜਕ ਹੈ ਜੀ, ਇਕੱਲੀ ਮਲੋਟ ਰੋਡ, ਵੀ ਜੇ ਲੈ ਕੇ ਜਾਣਾ ਜਾਂ ਤਾਂ ਇੱਕ ਨੰਬਰ ਝੀਲ ਹੈ ਜਿਹੜੀ ਉਹਦੇ 'ਚ ਲੈ ਜਾਓ, ਜਾਂ ਉਹਦੇ ਜਮਾਂ ਸਾਹਮਣੇ ਜਿਹੜੀ ਥਰਮਲ ਦੀ ਜਗ੍ਹਾ ਉਹਦੇ 'ਚ ਲੈ ਜਾਓ, ਕਿਉਂਕਿ ਉੱਥੋਂ ਤੁਸੀਂ ਗੋਨਿਆਣਾ ਰੋਡ ਵੀ ਤੁਹਾਡਾ ਕਵਰ ਹੋ ਜੂ, ਚੰਡੀਗੜ੍ਹ ਰੋਡ ਵੀ ਕਵਰ ਹੋ ਜੂ ਅਤੇ ਮਲੋਟ ਮੁਕਤਸਰ ਰੋਡ ਵੀ ਕਵਰ ਹੋ ਜੂਗਾ, ਅਤੇ ਇਕੱਲਾ ਇੱਕ ਰੋਡ ਰਹਿ ਜੂ ਇਕੱਲਾ ਡੱਬਵਾਲੀ ਵਾਲਾ ਜੀ, ਉਹ ਵੀ ਇੱਧਰ ਬਾਹਰਲੇ ਆਊਟਰ ਰਿੰਗ ਤੋਂ ਆ ਜਾਣਗੇ। ਚਲੋ ਉੱਥੇ ਇੱਕ ਰੋਡ ਨੂੰ ਸਮੱਸਿਆ ਹੋਣੀ, ਇੱਥੇ ਇੱਕ ਰੋਡ ਦਾ ਹੀ ਫਾਇਦਾ ਹੋਣਾ, ਬਾਕੀ ਸਾਰੇ ਰੋਡਾਂ ਨੂੰ ਸਮੱਸਿਆ ਜੀ।
ਲਗਭਗ ਕੀ ਲੱਗਦਾ ਫਾਈਨਲ ਹੈ ਉੱਥੇ?
ਲਗਭਗ ਫਾਈਨਲ ਹੈ ਜੀ। ਦੇਖੋ ਬਾਕੀ ਅੱਗੇ ਦੇਖੋ ਕੀ ਬਣਦਾ, ਅੱਗੇ ਵੀ ਵੀਹ ਪੱਚੀ ਸਾਲ ਇੱਥੇ ਲਮਕੀ ਗਿਆ ਜੀ, ਪੰਦਰਾਂ ਸਾਲ ਤੁਸੀਂ ਦੇਖੋ ਵੀ ਪੰਦਰਾਂ ਸਾਲ ਜਾਂ ਇਹ ਕਹਿੰਦੇ ਪੱਚੀ ਸਾਲ ਇਹਨਾਂ ਨੇ ਲਿਖਿਆ ਵੀ ਪੱਚੀ ਸਾਲ ਪਹਿਲਾਂ ਅੱਡਾ ਬਾਹਰ ਨਿਕਲਣਾ ਚਾਹੀਦਾ ਸੀ। ਪੱਚੀ ਸਾਲਾਂ 'ਚ ਇਹੋ ਜਿਹੀ ਕਿੰਨੀ ਕੁ ਸਮੱਸਿਆ ਆ ਗਈ? ਐਕਚੁਅਲੀ ਜਿਹੜੇ ਦੁਕਾਨਾਂ ਦੇ ਬਾਹਰ ਜਿਹੜੇ ਉਹ ਹੈ ਫੁੱਟਪਾਥ ਆ, ਬਾਹਲੇ ਵੱਡੇ ਛੱਡ ਤੇ, ਮੇਨ ਸੜਕ ਦੇ ਉੱਤੇ ਤੁਸੀਂ ਦੇਖੋਗੇ ਤਾਂ ਦਸ ਦਸ ਫੁੱਟ ਛੱਡ ਤੇ ਉੱਥੇ, ਉਦੋਂ ਬਾਅਦ ਪਾਰਕਿੰਗ ਛੱਡਤੀ, ਉਹਦੇ ਕਰਕੇ ਜਿਹੜੀ ਸੜਕ ਹੈ ਇਹ ਭੀੜੀ ਹੋਈ ਹੈ, ਜਿਹੜੀ ਆਪਣਾ ਆਪਣਾ ਗੋਨਿਆਣਾ ਰੋਡ ਤੋਂ ਲੈ ਕੇ I T I ਚੌਂਕ ਤੱਕ ਆ। ਜੇ ਉਹ ਫੁੱਟਪਾਥ ਛੋਟੇ ਕੀਤੇ ਜਾਣ, ਉੱਥੋਂ ਜਿਹੜੇ ਖੜ੍ਹਨ ਵਾਲੀ ਸਮੱਸਿਆ, ਜਿਹੜੀ ਟਰੈਫਿਕ ਦੀ ਸਮੱਸਿਆ, ਉਹ ਸੁਚਾਰੂ ਢੰਗ ਨਾਲ ਚਲਾਈ ਜਾਵੇ, ਤਾਂ ਇਹਦੇ ਨਾਲ ਵੀ ਬਹੁਤ ਮਸਲੇ ਹੱਲ ਹੋ ਜਾਣਗੇ। ਇੱਕ ਹੋਰ ਸੁਝਾਅ ਸੀ ਜੀ ਇਹਨਾਂ ਨੂੰ ਵੀ ਜਿਹੜਾ ਪਾਵਰ ਹਾਊਸ ਰੋਡ ਤੋਂ ਲੈ ਕੇ ਕਚਹਿਰੀ ਦੇ ਸਾਹਮਣੇ ਤੱਕ ਇਹ ਰਿੰਗ ਰੋਡ ਸਾਰੀ ਆਪਣੀ ਦੂਜੀ ਸਲਿੱਪ ਰੋਡ ਹੈਗੀ, ਜੇ ਜਿਹੜੀ ਬੱਸ ਅੱਡੇ ਦੇ ਜਮਾਂ ਸਾਹਮਣੇ ਵਾਲੀ ਸੜਕ ਆ ਉਹਦੇ ਮੂਹਰੇ ਸਿਰਫ ਤਿੰਨ ਘਰ ਆ, ਦੋ ਘਰ ਹੈ, ਇੱਕ ਸੈਸ਼ਨ ਜੱਜ ਸਾਹਿਬ ਦਾ ਘਰ ਹੈ, ਇੱਕ ਆਈ ਜੀ ਸਾਹਿਬ ਦਾ ਘਰ ਹੈ, ਸਾਹਮਣੇ ਪਾਸੇ ਕਚਹਿਰੀ ਹੈ। ਵੀ ਬੇਸ਼ੱਕ ਉਹ ਰੋਡ ਬੰਦ ਕਰ ਦਿਓ, ਕਦੇ ਪੈਦਲ ਵਾਸਤੇ ਸ਼ੁਰੂ ਕਰ ਦਿਓ, ਹੁਣ ਵੀ ਰਿਸਟ੍ਰਿਕਟਡ ਹੀ ਆ, ਉੱਥੇ ਕੋਈ ਜਾਂਦਾ ਨਹੀਂ ਗਾ। ਅਤੇ ਪਾਵਰ ਹਾਊਸ ਰੋਡ ਵਾਲਾ ਜਿਹੜਾ ਟਰੈਫਿਕ ਹੈ, ਜਿਹੜਾ ਛੋਟੀਆਂ ਗੱਡੀਆਂ ਹੈ, ਕਾਰਾਂ ਹੈ, ਮੋਟਰਸਾਈਕਲ, ਸਕੂਟਰ, ਜਿਹਨੇ ਕਚਹਿਰੀ ਜਾਣਾ ਕਚਹਿਰੀ ਜਾ ਵੜੇ, ਕੋਰਟ ਜਾਣਾ ਕੋਰਟ ਜਾ ਵੜੇ, ਵੀ ਉਹ ਰਿੰਗ ਰੋਡ ਉਹਦਾ ਸਲਿੱਪ ਰੋਡ ਉੱਤੋਂ ਦੀ ਆ ਜੇ ਅਤੇ ਜਿਹੜੀਆਂ ਬੱਸਾਂ ਹੈ ਉਹ ਆਪਦੀਆਂ ਅੰਦਰ ਵੜ ਜਾਣ, ਉਹਦੇ ਨਾਲ ਵੀ ਟਰੈਫਿਕ ਸਮੱਸਿਆ ਜਿਹੜੀ ਉਹ ਕਾਫੀ ਦੂਰ ਹੋ ਜੂਗੀ।
ਹਾਂਜੀ ਭੱਲਾ ਸਾਹਿਬ, ਮੀਟਿੰਗ ਕੀਤੀ ਗਈ ਸੀ, ਕੀ ਕਹਿਣਾ ਚਾਹੁੰਦੇ?
ਮੀਟਿੰਗ ਹੋਈ ਹੈ ਬਠਿੰਡੇ ਦੀ ਤਰੱਕੀ ਬਾਰੇ, ਖਾਸ ਕਰਕੇ ਬਠਿੰਡੇ ਦੇ ਬੱਸ ਸਟੈਂਡ ਬਾਰੇ। ਸੋ ਪਹਿਲਾਂ।